ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Cheema boutique. ਅੱਜ ਤੁਹਾਡੇ ਲਈ ਅਸੀਂ ਕੰਪਿਊਟਰ ਮਸ਼ੀਨ ਦੇ work ਵਾਲੇ ਸੂਟ ਲੈ ਕੇ ਆਏ ਹਾਂਗੇ। ਇਹ ਦੇਖੋ, ਸੂਟ ਲੱਗੇ ਹੋਏ ਨੇ, ਬਹੁਤ ਹੀ ਸੋਹਣੇ ਸੂਟ ਨੇ। ਤੁਸੀਂ ਇਹਦੀ ਵਰਕ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਫਿਨਿਸ਼ਿੰਗ ਹੈਗੀ। ਆਹ ਦੇਖੋ, ਇਹ ਪਰਪਲ ਕਲਰ ਤੇ ਸੂਟ ਰੈਡੀ ਹੋ ਰਿਹਾ ਹੈਗਾ। ਬਹੁਤ ਹੀ ਸੋਹਣਾ ਸੂਟ ਆ। ਇਹਦਾ ਘੇਰਾ ਰੈਡੀ ਹੋ ਰਿਹਾ, ਇਹਦੀਆਂ ਬਾਜੂ ਰੈਡੀ ਹੋ ਚੁੱਕੀਆਂ। ਆ ਦੇਖੋ, ਇਹਦੀਆਂ ਅਸੀਂ ਬਾਹਾਂ ਰੈਡੀ ਕੀਤੀਆਂ, ਬਾਹਾਂ ਤੇ ਫਲਾਵਰ ਪਾਏ ਆ। ਇਹਦਾ ਘੇਰਾ ਰੈਡੀ ਹੋ ਗਿਆ। ਬਹੁਤ ਹੀ ਸੋਹਣੀ ਫਿਨਿਸ਼ਿੰਗ ਆ ਵਰਕ ਦੀ। ਇਹ ਅਸੀਂ ਦੂਜਾ ਅਸੀਂ ਪਿਸਤਾ ਕਲਰ ਦਾ ਸੂਟ ਲਾਇਆ ਵਾ, ਪਸ਼ਮੀਨਾ ਦਾ ਸੂਟ ਹੈਗਾ। ਇਹਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਗਾ। ਐਦਾਂ ਹੀ ਫਲਾਵਰ ਬਣ ਕੇ ਰੈਡੀ ਹੋਊਗਾ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋਗੇ। ਜੇ ਤੁਸੀਂ ਇਦਾਂ ਦਾ ਸੇਮ ਡਿਜ਼ਾਈਨ 'ਚ ਰੈਡੀ ਕਰਵਾਉਣੇ ਆ ਤਾਂ ਤੁਸੀਂ ਮੈਨੂੰ WhatsApp ਤੇ ਡੀ ਐਮ ਕਰ ਸਕਦੇ ਹੋਗੇ, ਮੈਂ ਨੰਬਰ ਮੈਂਸ਼ਨ ਕੀਤਾ ਹੋਇਆ ਹੈਗਾ। ਤੁਸੀਂ ਆਪਣੇ ਚੋਇਸ ਅਕੋਰਡਿੰਗ ਵੀ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ ਰੈਡੀ। ਜੇ ਤੁਹਾਡੇ ਕੋਲੇ ਕੋਈ ਡਿਜ਼ਾਈਨ ਆ, ਤੁਸੀਂ ਉਹ ਮੈਨੂੰ ਭੇਜ ਸਕਦੇ ਹੋਗੇ, ਸੇਮ ਉੱਦਾਂ ਦਾ ਹੀ ਰੈਡੀ ਹੋ ਜਾਏਗਾ। ਬਾਕੀ ਸਾਡੀ ਵਰਲਡ ਵਾਈਡ ਸ਼ਿਪਿੰਗ ਆ। ਸ਼ਿਪਿੰਗ ਤੁਹਾਡੇ ਏਰੀਆ ਦੇ ਅਕੋਰਡਿੰਗ ਹੋਊਗੀ। ਇੱਦਾਂ ਦੇ ਹੋਰ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਮੇਰੇ YouTube channel cheema boutique ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਾਂਜੀ, ਜੋ ਆਪਣਾ ਫੈਬਰਿਕ ਆ ਉਹ ਵਧੀਆ ਕੁਆਲਿਟੀ ਦਾ ਹੋਊਗਾ। ਫੈਬਰਿਕ ਪਿੱਛੋਂ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਊਗੀ, ਨਾ ਹੀ ਤੁਹਾਨੂੰ ਕੋਈ ਵਰਕ ਦੀ ਕੰਪਲੇਂਟ ਆਊਗੀ। ਜਿੱਦਾਂ ਦਾ ਤੁਸੀਂ ਫੈਬਰਿਕ ਬੈਸਟ ਕੁਆਲਿਟੀ ਦਾ ਚੂਜ਼ ਕਰਾਂਗੇ, ਉੱਦਾਂ ਦਾ ਹੀ ਤੁਹਾਨੂੰ ਰੈਡੀ ਹੋ ਕੇ ਸੂਟ ਆਊਗਾ। ਇਹ ਵਾਲੇ ਜੋ ਸੂਟ ਤੁਸੀਂ ਦੇਖ ਰਹੇ ਹੋਗੇ, ਮੈਂ ਪਸ਼ਮੀਨਾ ਤੇ ਰੈਡੀ ਕੀਤੇ ਆ। ਤੁਸੀਂ ਆਪਦੀ ਚੋਇਸ ਅਕੋਰਡਿੰਗ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਸੂਟ ਆਪਣੇ ਕਿਸੇ ਕਸਟਮਰ ਦੇ ਰੈਡੀ ਹੋਏ ਨੇ ਤੇ ਆਹ ਕਸਟਮਰ ਦੇ ਰੈਡੀ ਹੋਏ ਹੋਏ ਨੇ। ਇਹ ਮੋਸਟ ਡਿਮਾਂਡਿੰਗ ਡਿਜ਼ਾਈਨ ਚੱਲ ਰਿਹਾ ਗਾ, ਇਹਨਾਂ ਦੇ ਆਪਾਂ ਨੂੰ ਬਹੁਤ ਆਰਡਰ ਆ ਰਹੇ ਨੇ। ਮੋਸਟ ਡਿਮਾਂਡਿੰਗ ਡਿਜ਼ਾਈਨ ਹੈ ਇਹ। ਤੁਸੀਂ ਵੀ ਜਲਦੀ ਜਲਦੀ ਆਰਡਰ ਕਰ ਲਓ। Thank you.